tarn taran ਦੇ ਪਿੰਡ ਤੁੜ ਵਿੱਚ Pitbull ਕੁੱਤੇ ਦੇ ਕੱਟਣ ਤੇ ਪੰਜਾਬ ਪੁਲਿਸ ਵੱਲੋਂ ਕੀਤਾ ਗੁਆਂਢੀਆਂ ਤੇ ਮਾਮਲਾ ਦਰਜ।
4 ਸਾਲ ਦਾ ਬੱਚਾ ਵਾ ਪੋਤਰਾ, 4 ਸਾਲ ਦਾ। ਇਹ ਗੁਆਂਢੀਆਂ ਨੇ ਇਹ ਕੁੱਤਾ ਰੱਖਿਆ, ਫਿਟਬਾਲ ਰੱਖਿਆ ਵਾ। ਇਹ ਗਾੜੀ ਗੇਟ ਦੇ ਘਰ ਦੇ ਗਾੜੀ ਗੇਟ ਦੇ ਗਾੜੀ ਬੱਚਾ ਖੇਡ ਰਿਹਾ। ਇਹ ਕੁੱਤੀ ਜਿਹੜੀ ਇਹ ਰੱਖੀ ਆ, ਇਹ ਫੁੱਟਬਾਲ, ਇਹ ਬੱਚੇ ਨੂੰ ਆਣ ਕੇ ਲਈ ਫਿਰਦੀ ਰਹੀ ਆ ਬਹੁਤ ਬੁਰੀ ਹਾਲਤ ਦੇ ਨਾਲ। ਇਹ ਮੈਂ ਸਰਕਾਰ ਕੋਲ ਮੰਗ ਕਰਦਾ ਕਿ ਜੇ ਚੰਡੀਗੜ੍ਹ ਬੈਨ ਲੱਗਾ ਵਾ ਤੇ ਇੱਧਰ ਵੀ, ਇੱਥੇ ਵੀ ਬੈਨ ਲੱਗਣਾ ਚਾਹੀਦਾ ਵਾ। ਕੋਈ ਬੱਚੇ ਦੀ ਮੌਤ ਹੋ ਸਕਦੀ। ਖਿੱਚ ਕੇ ਬੜੇ ਜ਼ੋਰ ਦੇ ਨਾਲ, ਜ਼ਬਰਦਸਤ ਬੜੇ ਜ਼ੋਰ ਨਾਲ ਛੁਡਵਾਇਆ ਬੱਚੇ ਨੂੰ। 2 ਦਿਨ ਹਸਪਤਾਲ ਲੱਗੇ ਆ, ਪੈਸੇ ਦੀ ਮਜਬੂਰੀ ਕਰਕੇ ਛੁੱਟੀ ਲੈ ਲਈ ਆ।
Pitbull ਕੁੱਤੇ ਨੇ ਬੱਚੇ ਨੂੰ ਕੱਟਿਆ ਸੀ ਤੇ ਕੀ ਕਾਰਵਾਈ ਕੀਤੀ ਗਈ ਹੈ ਜੀ?
27 ਤਰੀਕ ਨੂੰ, 27/3 ਨੂੰ ਇੱਕ ਕੰਪਲੇਂਟ ਦਾਇਰ ਹੋਈ ਸੀ ਹੈਗੇ ਸੀ ਆਪਣੇ ਸੁਵਿੰਦਰ ਸਿੰਘ ਪੁੱਤਰ ਮਕਤੂਲ ਸਿੰਘ ਵਾਸੀ ਤੁੜ, ਜਿਹਨੇ ਦੱਸਿਆ ਗਿਆ ਵੀ ਉਹਦਾ ਛੋਟਾ ਪੋਤਰਾ ਕਰੀਬ 4 ਕੁ ਸਾਲ ਦਾ ਸਕੇ ਸੋਦਰਿਆਂ 'ਚ ਲੱਗੇ ਗੁਆਂਢੀ ਦਾ ਘਰ ਹੈ ਲਖਵਿੰਦਰ ਸਿੰਘ ਪੁੱਤਰ ਚੰਦ ਸਿੰਘ, ਜਿਨ੍ਹਾਂ ਨੇ ਇੱਕ ਸ਼ਾਇਦ Pitbull ਕਹਿੰਦੇ ਸੀ ਵੀ ਰੱਖੀ ਹੋਈ ਆ, ਕੁੱਤੀ ਰੱਖੀ ਆ, ਤੇ ਜਿਹਨੇ ਉਹ ਬੱਚੇ ਨੂੰ ਥੋੜ੍ਹਾ ਮਤਲਬ ਕੱਟਤਾ ਸੀਗਾ। ਤੇ ਜਿਸ ਸੰਬੰਧ 'ਚ ਉਹਦੀ ਪੜਤਾਲ ਕਰਨ ਤੋਂ ਬਾਅਦ 'ਚ ਜਿਹੜਾ ਵਾ ਮਤਲਬ ਲਖਵਿੰਦਰ ਸਿੰਘ ਪੁੱਤਰ ਚੰਦ ਸਿੰਘ ਅਤੇ ਬਲਵਿੰਦਰ ਕੌਰ ਪਤਨੀ ਚੰਦ ਸਿੰਘ ਦੇ ਖਿਲਾਫ ਜਿਹੜਾ ਵਾ ਅਗਲੀ ਲੋੜੀਂਦੀ ਕਾਰਵਾਈ ਕਰਕੇ ਕੇਸ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਗਈ।